ਹਾਂਜੀ, ਮੇਰੇ ਸਤਿਕਾਰਤ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਨਿੱਘੀ ਸਤਿ ਸ੍ਰੀ ਅਕਾਲ ਜੀ। ਲਓ ਜੀ, ਅੱਜ ਮੈਂ ਇੱਕ ਬਹੁਤ ਹੀ ਕੂਲ ਕੂਲ ਠੰਡਾ ਜਿਹਾ ਗੀਤ ਤੁਹਾਡੇ ਲਈ ਲੈ ਕੇ ਹਾਜ਼ਰ ਹੋਈ ਹਾਂ। ਜਿਵੇਂ ਕਿ ਗਰਮੀਆਂ ਦਾ ਮੌਸਮ ਸ਼ੁਰੂ ਹੋ ਚੁੱਕਿਆ ਹੈ ਔਰ ਉਸੇ ਹਿਸਾਬ ਨਾਲ ਆਪਣੀਆਂ ਸਾਰੀਆਂ ਭੈਣਾਂ ਵਾਸਤੇ ਇਹ ਬਹੁਤ ਹੀ ਪਿਆਰਾ ਜਿਹਾ ਗੀਤ ਲੈ ਕੇ ਹਾਜ਼ਰ ਹੋਈ ਹਾਂ। ਉਮੀਦ ਕਰਦੀ ਹਾਂ ਪਸੰਦ ਕਰੋਗੇ। ਲਓ ਜੀ, ਆਪਾਂ ਸ਼ੁਰੂ ਕਰਦੇ ਹਾਂ ਗੀਤ।
ਤੂੰ ਏ ਮੇਰਾ ਰਾਜਾ, ਮੈਂ ਤੇਰੀ ਰਾਣੀ ਆਂ। ਤੂੰ ਮੇਰੇ ਦਿਲ ਦਾ ਰਾਜਾ, ਮੈਂ ਤੇਰੀ ਰਾਣੀ ਆਂ। ਮਾਹੀਆ ਬਟਵਾ ਖੋਲ, ਮੈਂ ਕੁਲਫੀ ਖਾਣੀ ਆ। ਤੂੰ ਮੇਰੇ ਦਿਲ ਦਾ ਰਾਜਾ, ਮੈਂ ਤੇਰੀ ਰਾਣੀ ਆਂ। ਮਾਹੀਆ ਬਟਵਾ ਖੋਲ, ਮੈਂ ਕੁਲਫੀ ਖਾਣੀ ਆ। ਮੈਂ ਆ ਤੇਰਿਆ ਚੰਨ, ਤੂੰ ਮੇਰੀ ਚੰਨਾ ਨੀ। ਮੈਂ ਆ ਤੇਰਾ ਚੰਨ, ਤੂੰ ਮੇਰੀ ਚੰਨਾ ਨੀ। ਕੁਲਫੀ ਦਾ ਕੀ ਖਾਣਾ, ਚੂਪ ਲੈ ਗੰਨਾ ਨੀ। ਕੁਲਫੀ ਦਾ ਕੀ ਖਾਣਾ, ਚੂਪ ਲੈ ਗੰਨਾ ਨੀ। ਗਰਮਾ ਗਰਮ ਸਮੋਸੇ ਮਾਹੀਆ ਖਾਈਏ ਵੇ। ਗਰਮਾ ਗਰਮ ਸਮੋਸੇ ਮਾਹੀਆ ਖਾਈਏ ਵੇ। ਕੌਫੀ ਦਾ ਇੱਕ ਕੱਪ ਵੀ ਨਾਲ ਮੰਗਾਈਏ ਵੇ। ਕੌਫੀ ਦਾ ਇੱਕ ਕੱਪ ਵੀ ਨਾਲ ਮੰਗਾਈਏ ਵੇ। ਗਰਮਾ ਗਰਮ ਸਮੋਸੇ ਦੱਸ ਕੀ ਖਾਣੇ ਨੀ। ਗਰਮਾ ਗਰਮ ਸਮੋਸੇ ਦੱਸ ਕੀ ਖਾਣੇ ਨੀ। ਭੱਠੀ ਤੇ ਤੂੰ ਚੱਲ, ਬਣਾ ਦੂੰ ਦਾਣੇ ਨੀ। ਭੱਠੀ ਤੇ ਤੂੰ ਚੱਲ, ਬਣਾ ਦੂੰ ਦਾਣੇ ਨੀ। ਦਾਣੇ ਖਾ ਕੇ ਢਿੱਡ ਪੀੜ ਕਿਉਂ ਲਾਉਣੀ ਆ? ਦਾਣੇ ਖਾ ਕੇ ਢਿੱਡ ਪੀੜ ਕਿਉਂ ਲਾਉਣੀ ਆ? ਮਾਹੀਆ ਬਟਵਾ ਖੋਲ, ਮੈਂ ਕੁਲਫੀ ਖਾਣੀ ਆ। ਮਾਹੀਆ ਬਟਵਾ ਖੋਲ, ਮੈਂ ਕੁਲਫੀ ਖਾਣੀ ਆ। ਗੱਲ ਸੁਣ ਮੇਰਿਆ ਸੋਹਣਿਆ ਸੋਹਣਿਆ ਢੋਲਾ ਵੇ। ਗੱਲ ਸੁਣ ਮੇਰਿਆ ਸੋਹਣਿਆ ਸੋਹਣਿਆ ਢੋਲਾ ਵੇ। ਠੰਡਾ ਠੰਡਾ ਪਿਲਾ ਦੇ ਕੋਕਾ ਕੋਲਾ ਵੇ। ਠੰਡਾ ਠੰਡਾ ਪਿਲਾ ਦੇ ਕੋਕਾ ਕੋਲਾ ਵੇ। ਠੰਡਾ ਠੰਡਾ ਪਿਲਾ ਦੇ ਕੋਕਾ ਕੋਲਾ ਵੇ। ਦੋ ਰੁਪਈਏ ਹੈ ਨੀ ਮੇਰੇ ਪੱਲੇ ਨੀ। ਦੋ ਰੁਪਈਏ ਹੈ ਨੀ ਮੇਰੇ ਪੱਲੇ ਨੀ। ਟੂਟੀ ਖੋਲ ਕੇ ਬਹਿ ਜਾ ਨਲਕੇ ਥੱਲੇ ਨੀ।
ਹਾਏ ਟੂਟੀ ਖੋਲ੍ਹ ਕੇ ਬਹਿ ਜਾ ਨਲਕੇ ਥੱਲੇ ਨੀ। ਇਹੀ ਕਦਰ ਤੂੰ ਪਿਆਰ ਮੇਰੇ ਦੀ ਜਾਣੀ ਆ, ਇਹੀ ਕਦਰ ਤੂੰ ਪਿਆਰ ਮੇਰੇ ਦੀ ਜਾਣੀ ਆ। ਮਾਹੀਆ ਬਟਵਾ ਖੋਲ੍ਹ ਮੈਂ ਕੁਲਫੀ ਖਾਣੀ ਆ, ਮਾਹੀਆ ਬਟਵਾ ਖੋਲ੍ਹ ਮੈਂ ਕੁਲਫੀ ਖਾਣੀ ਆ। ਤੂੰ ਏ ਮੇਰਾ ਰਾਜਾ, ਮੈਂ ਤੇਰੀ ਰਾਣੀ ਆ, ਤੂੰ ਮੇਰੇ ਦਿਲ ਦਾ ਰਾਜਾ, ਮੈਂ ਤੇਰੀ ਰਾਣੀ ਆ। ਮਾਹੀਆ ਬਟਵਾ ਖੋਲ੍ਹ ਮੈਂ ਕੁਲਫੀ ਖਾਣੀ ਆ, ਹਾਏ ਮਾਹੀਆ ਬਟਵਾ ਖੋਲ੍ਹ ਮੈਂ ਕੁਲਫੀ ਖਾਣੀ।